ਰੈਂਗ ਪਿੰਡ ਬਾਸ ਅਸੀਂ ਗੁਰਦੁਆਰੇ ਤਕਰੀਬਨ ਸਾਡੇ ਤੇ ਸਾਡੇ ਗੁਰਦੁਆਰੇ ਡਾਕਟਰ ਚੇਤ ਸਿੰਘ ਜੀ ਦਾ ਪ੍ਰੋਗਰਾਮ ਇਹ ਕੀਰਤਨ ਚੱਲ ਰਿਹਾ ਪੂਰੇ ਨਗਰ ਦੀ ਸੰਗਤ ਉਸੇ ਪਹੁੰਚੀ ਸੀ ਔਰ ਉਹਨਾਂ ਨੇ ਤਕਰੀਬਨ 7:10 ਵਜੇ ਸਮਾਪਤੀ ਹੋਈ ਹੈ ਅਸੀਂ ਸਮਾਪਤੀ ਕਰਕੇ ਤਕਰੀਬਨ 5-10 ਮਿੰਟ ਦੇ ਬਾਅਦ ਮੈਂ ਘਰ ਪਹੁੰਚ ਗਿਆ ਘਰ ਪਹੁੰਚਣ ਤੇ ਮੈਨੂੰ ਦਵਿੰਦਰ ਸਿੰਘ ਨੇ ਫੋਨ ਕੀਤਾ ਆਵਾਜ਼ ਵੀ ਸੁਣੀਆ ਮੈਂ ਲੇਕਿਨ ਉਹਦੇ ਬਾਅਦ ਦਵਿੰਦਰ ਨੇ ਫੋਨ ਕੀਤਾ ਮੈਨੂੰ ਕਿ ਅੰਕਲ ਜੀ ਇਹ ਗੱਲ ਹੋ ਗਈ ਆ ਪਿੰਡ ਫੈਰ ਹੋ ਗਈ ਆ ਜਲਦੀ ਆਓ ਤੇ ਅਸੀਂ ਤਕਰੀਬਨ 5 ਮਿੰਟ ਤੋਂ ਪਹਿਲੇ ਪਹਿਲੇ ਇੱਥੇ ਪਹੁੰਚ ਗਏ ਆ ਤੇ ਉਹ ਬੰਦੇ ਜਿਹੜੇ ਨੇ ਉਸੇ ਟਾਈਮ ਹੀ ਉਹ ਪੈਰ ਕਰਕੇ ਚੱਲ ਗਏ ਬਾਹਰ ਹੋ ਗਏ ਇੱਥੋਂ ਤੇ ਦੱਸਣ ਜਨਾਂ ਨੇ ਦੇਖਿਆ ਉਹ ਦੱਸਣ ਦੇ ਰਹੀ ਕਿ ਤਿੰਨ ਲੜਕੇ ਸੀ ਦੋਹਾਂ ਦੇ ਮੂੰਹ ਵੱਜੇ ਦੇ ਸੀ ਇੱਕ ਦਾ ਮੂੰਹ ਖੁੱਲਾ ਸੀ ਤੇ ਉਹ ਇੰਨੇ ਚੇਚੋਂ ਬਾਈ ਤਕਰੀਬਨ 1.5 ਮਿੰਟ ਚ ਹੀ ਉਹਨਾਂ ਨੇ ਕਾਰਵਾਈ ਕਰਕੇ ਔਰ ਆਪਣਾ ਨਿਕਲ ਗਏ ਇਧਰ ਇਹਨਾਂ ਨੇ ਤਕਰੀਬਨ 4 ਤੋਂ 5 ਰੌਂਡ ਜਿਹੜੇ ਫਾਇਰ ਕੀਤੇ ਨੇ ਦੋ ਰੌਂਡ ਦੇ ਜਿਹੜੇ ਛੱਕੇ ਨੇ ਉਹ ਮਿਲ ਚੁੱਕੇ ਨੇ ਪੁਲਿਸ ਟਾਈਮ ਸਿਰ ਪਹੁੰਚ ਗਈ ਸੀ ਤੇ ਅੱਗੇ ਪਿੰਡ ਜਿਹੜਾ ਬਹੁਤ ਸਹਿਮਿਆ ਕਿਉਂਕਿ ਏਡੀ ਵੱਡੀ ਕਾਰਵਾਈ ਘਰ ਵਿੱਚ ਆ ਕੇ ਕਿਸੇ ਦੇ ਉੱਤੇ ਅਟੈਕ ਕਰਨਾ ਇਹ ਤਾਂ ਬਹੁਤ ਹੀ ਜ਼ਿਆਦਾ ਖਤਰਨਾਕ ਕੰਮ ਹੈ ਤੋਂ ਇਸ ਵਿੱਚ ਕਿਸੇ ਕੋਈ ਵੀ ਆਦਮੀ ਜਿਹੜਾ ਉਹ ਬਿਲਕੁਲ ਬੱਚੇ ਵੀ ਕੱਲ ਦੇ ਸਹਿਮੇ ਨੇ ਪੂਰਾ ਨਗਰ ਫੈਮਲੀਆਂ ਬਿਲਕੁਲ ਬਹੁਤ ਬੁਰੀ ਹਾਲਤ ਨਾਲ ਸਹਿਮ ਰੱਖੇ ਨੇ ਬੱਚੇ ਵੀ ਪਤਾ ਨਹੀਂ ਕਿਸ ਕਾ ਨੰਬਰ ਲਗਾ ਦੇਣਗੇ ਤੇ ਇਸ ਕਰਕੇ ਨਾਂਤੇ ਜੋ ਵੀ ਬੰਦੀ ਤੁਹਾਡੇ ਨੂੰ ਇਹ ਮੰਗਾ ਕਿ ਨਾ ਇਹਨਾਂ ਨੂੰ ਫੜਿਆ ਜਾਏ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਜੋ ਬੰਦੀ ਕਾਰਵਾਈ ਆ। ਤੋਂ ਅੱਗੇ ਤੋਂ ਤਾਂ ਕਿ ਜੋ ਅਲਾਕਾ ਆਪਣਾ ਜਿਹੜਾ ਇਹ ਬਿਲਕੁਲ ਪਹ ਤੀ ਤਨਾ ਰਹਿ ਸਕੇ। ਆਪਣਾ ਬਲਜੀਤ ਸਿੰਘਾ ਜੀ। ਕੱਲ ਘਟਨਾ ਇਦਾਂ ਕਿ ਸਾਡੇ ਗੁਰਦਸਾ ਪ੍ਰੋਗਰਾਮ ਹੈ। ਤੇ ਕਿ ਤਕਰੀਬਨ ਆਪਣਾ 7:10 ਵਜੇ ਤੋਂ ਸਮਾਪਤੀ ਕਰਕੇ ਘਰ ਆਏ ਆ। ਤੇ ਆਪਣੇ ਘਰਾਂ ਦੇ ਅੰਦਰ ਬੈਠੇ ਆ ਤੇ ਸਾਡੇ 10:00 ਵਜੇ 25-26 ਮਿੰਟ ਤੇ ਬਾਹਰ ਨਾਲ ਆਵਾਜ਼ ਆਈਆਂ ਗਾਲਾਂ ਆਪਣੇ ਗਾਲੀ ਗਲੋਚ ਦੀ ਗਾਲੀ ਗਲੋਚ ਦੀ ਆਵਾਜ਼ ਆਈ ਤੇ ਉਸ ਤੋਂ ਬਾਅਦ ਉਹਨਾਂ ਨੇ ਗੇਟ ਤੇ ਵਾਰ ਕੀਤਾ ਤੇ ਫਿਰ ਵਾਰ ਕਰਕੇ ਤੇ ਆਪਣੇ ਫਾਇਰ ਕਰਨੇ ਸ਼ੁਰੂ ਕਰਤੇ ਜਿਹਦੇ ਵਿੱਚ ਨਾਲ ਵਾਈਫ ਸੀ ਉਹ ਆਪਣੇ ਚਿੰਗਾ ਚੁਗਾ ਮਾਰਦੇ ਪਏ ਉਸ ਤੋਂ ਬਾਅਦ ਅਸੀਂ ਆਪਣੇ ਅੰਦਰ ਅੰਦਰ ਕੁੰਡੀਆਂ ਨਹੀਂ ਮਾਰ ਲਈ ਤੇ ਉਹਨਾਂ ਨੇ ਆਵਾਜ਼ ਗਾਲੀ ਗਲੋਚ ਕੀਤੀ ਚਾਰ ਤੋਂ ਪੰਜ ਫਾਇਰ ਕੀਤੇ ਉਹਨਾਂ ਇੱਥੇ ਜਿਹਦੇ ਵਿੱਚ ਖੋਲ ਬਰਾਮਦ ਹੋ ਗਿਆ ਪੁਲਿਸ ਨੂੰ ਆ 10 25 26 ਤੋਂ ਲੈ ਕੇ 10 ਵਜੇ 25 26 ਤੋਂ ਲੈ ਕੇ 10:30 ਦੇ ਵਿੱਚ ਵਿੱਚ ਇਹ ਗੱਲ ਜੀ ਹਾਂਜੀ ਸ਼ਹਿਰ ਦੇ ਸੀਸੀਟੀਵੀ ਦੇਖਣ ਦੇ ਹੁਣ ਮਿਲੀ ਅਮਲ ਲੱਗਾ ਪਤਾ ਉੱਚੇ ਪਿੰਡ ਵਾਲੀ ਆਪਣੇ ਕਾਰਖਾਨੇ ਦੇ ਸਾਈਡ ਤੋਂ ਆਈ ਹੋ ਗਿਆ ਵੇਖਿਆ ਉਹਦੇ ਵਿੱਚ ਹੁਣ ਇੱਕ ਕੈਮਰਾ ਹੋਰ ਕਲੀਅਰ ਜਿਹੜਾ ਇਹਦੇ ਕਲੀਅਰ ਹੋ ਜੀ ਕੌਣ ਕੌਣ ਨਹੀਂ ਤਿੰਨ ਜਾਨੇ ਆਏ ਸੀ ਮੋਟਰਸਾਈਕਲ ਤੇ ਕਿਸੇ ਨਾਮ ਐਡੀ ਕੋਈ ਗੁੜੀ ਹੈ ਨਹੀਂ ਕਿ ਜਿਹੜੇ ਘਰਾਂ ਨੂੰ ਤੁਰਪਣ ਜਿਹੜੀ ਕੋਈ ਗੱਲ ਕੋਈ ਮਰਦਾਂ ਵਾਲੇ ਨਹੀਂ ਘਰਾਂ ਨੂੰ ਆਣਾ ਕੋਈ ਜਿੱਥੋਂ ਬਾਕੀ ਜੋ ਮਾਲਕ ਦੇ ਹੱਥੇ ਜਿੱਦਾਂ ਚਲੋ ਆਪਣੇ ਜੁੰਦੇ ਵਸਦੇ ਦਿਆਂ ਆਪਣੇ ਗੁਰਦਸਾਹਿਬ ਤੋਂ ਆਏ ਇਹਦੇ ਬਾਅਦ ਬੱਚੇ ਨਾਲ ਰੇਲ ਦਿਆ ਸੀ ਰੌਂਡ ਇਹਨੂੰ ਮੈਂ ਇੱਥੇ ਵੇਲੇ ਚ ਫੜਿਆ ਸੀ ਤੇ ਹਜੇ ਤਕਰੀਬਨ 2 ਕਿ ਮਿੰਟ ਦਾ ਇਹ ਹੋਇਆ ਵਾ ਕਿ ਮੈਨੂੰ ਲੈ ਕੇ ਅੰਦਰ ਹੀ ਗਿਆ ਆ ਵਾ ਜੇ ਤੋ ਇਹ ਕੰਮ ਬਾਅਦ ਫਾਇਲ ਕਰਨੇ ਹੋ ਥਾ ਥਾ ਸਾਡੀ ਵਾਜਨ ਅਪੀ ਹਾਂਜੀ ਚਾਰ ਤੋਂ ਪੰਜ ਫਾਇਰ ਹੋਇਆ ਜਿਹਦੇ ਵਿੱਚ ਦੋ ਕੋਲ ਬਰੰਬਲ ਹੋ ਗਏ ਇਹਨਾਂ ਨੂੰ ਹਾਂਜੀ ਤੁਸੀਂ ਕਰਦਾ ਸੀ ਸੋਚੀ ਸੀ 100 ਬੜਾ ਨੰਬਰ ਤੇ ਕਾਲ ਕਰਤੀ ਮੌਕੇ ਤੇ ਪਹੁੰਚੇ ਸੀ ਐਸਐਸਓ ਸਾਹਿਬ ਪਹੁੰਚੇ ਆਪਣੇ ਡੀਪੀ ਸਾਹਿਬ ਪਹੁੰਚੇ ਹਾਂਜੀ ਹੋਰ ਵੀ ਟੀਮਾਂ ਆਪਣੇ ਸੀ ਸਟਾਫ ਦੀ ਟੀਮ ਕੋ ਜੀ ਦੇਖੋ ਜੀ ਇਦਾਂ ਤੇ ਫਿਰ ਕੱਲ ਨੂੰ ਬੱਚਿਆਂ ਵਾਲੇ ਆ ਘਰੋਂ ਪਰਵਾੜ ਨਾ ਜਾਣਾ ਜੀ ਹਨਾ ਕੱਲ ਨੂੰ ਕੋਈ ਜੀ ਦਾ ਨੁਕਸਾਨ ਹੋ ਜਾਊਗਾ ਕੱਲ ਨੂੰ ਇਹੋ ਜੇ ਲੋ ਜੀ ਮੂੰਹ ਚੁੱਕ ਕੇ ਕਿਹਰੇ ਘਰੋਂ ਦੂਰ ਪੰਗੇ ਘੇਰ ਨੂੰਗਾ ਕੋਈ ਮਰਦਾਂ ਵਾਲੀ ਗੱਲ ਥੋੜੀ ਕਿ ਕਿ ਲੋਕਾਂ ਦੇ ਘਰਾਂ ਦੇ ਜਾਗੇ ਹਾ ਕੰਮ ਕਰਨੇ ਚਲੋ ਜਿਹੜੀ ਕੋ ਰੰਜਾ ਸਾਹਿਬ ਬਾਹਰ ਕੱਢ ਲਏ ਫੋਨ ਕਰ ਲਏ ਹੈ ਨਾ ਕੋਈ ਇਦਾਂ ਦੀ ਗੱਲ ਬਾਕੀ ਪਰਿਵਾਰ ਦਾ ਇਹ ਵਿੱਚ ਕੀ ਦੋਸੇ ਜੀ ਇਹ ਤੇ ਪਰਿਵਾਰ ਦੇ ਵਿੱਚ ਗੱਲ ਗਲਤ ਘਰ ਨੂੰ ਆ ਨੂੰ ਹੈ ਚਲੋ ਕੋਈ ਨਹੀਂ ਬਾਕੀ ਮੰਗ ਆਈ ਹੈ ਕਿ ਇਹਨਾਂ ਦੇ ਕਾਰਵਾਈਆਂ ਚਾਹੀਦੀਆਂ ਸਤ ਸਤ ਕਰਵਾਈ ਜੇਰੇ ਵੀ ਹੈ ਟਰੇਸ ਕਰਕੇ ਫਰੋ ਲੱਗ ਕੇ ਫੜਨੇ ਚਾਹੀਦਾ ਬਾਕੀ ਉਸ ਤੋਂ ਬਾਅਦ ਇਹਨਾਂ ਦੇ ਕਾਨੂੰਨੀ ਕਾਰਵਾਈ ਕਿੰਨੇ ਕਰਾਇਆ ਕੌਣ ਹੈ ਵੀ ਛੇ ਦੇ ਹੱਥੇ ਕਿਹੜੇ ਮੁੰਡੇ ਆ ਇਹ ਜੀ ਚੀਜ਼ ਦੀ ਜ਼ਰੂਰੀ ਹੈ ਪਰਤਾਲ ਜੀ